ਇਸ ਵਾਰ ਨਸ਼ੇੜੀਆਂ ਨੇ ਤਾਂ ਹੱਦ ਹੀ ਕਰ ਦਿੱਤੀ, BRTS lane ਦੀ ਗਰਿੱਲ ਤੱਕ ਨੂੰ ਨਹੀਂ ਬਖਸ਼ਿਆ।
ਆ ਨਸ਼ੇੜੀ। ਖਲਾ, ਖਲਾ, ਖਲਾ।
ਭਾਈ, ਕਿੱਧਰ ਲੈ ਕੇ ਚੱਲੇ ਜੇ?
ਕਿੱਧਰ ਲੈ ਕੇ ਚੱਲੇ ਭਾਜੀ? ਛੱਡ ਦੋ, ਕੀ ਫਾਇਦਾ ਭਾਜੀ, ਨਸ਼ੇ ਕਰਕੇ ਆ ਚੀਜ਼ਾਂ ਕਰਦੇ ਜੇ। ਆਹ ਦੇਖੋ, ਲੋਹਾ ਪੁੱਟ ਕੇ ਲੈ ਗਏ BRTS ਦਾ। ਆਹ ਹਾਲ ਜੇ ਲੋਕਾਂ ਦਾ।
ਲੋ ਜੀ।
ਕੱਪੜਾ ਪਾ ਕੇ ਖੜਨ ਲੱਗੇ ਕਿ ਪਤਾ ਵੀ ਨਾ ਲੱਗੇ।
ਚਾਦਰ ਤੇ ਛੱਡ ਲੈ ਜਾਂਦੇ ਭਾਈ ਨਾਲ।
ਇਹ ਵੀਡੀਓ amritsar ਦੇ ਪੁਤਲੀ ਘਰ ਚੌਂਕ ਨੇੜੇ ਨਵਪ੍ਰੀਤ ਹਸਪਤਾਲ ਦੇ ਬਾਹਰ ਦੀ ਦੱਸੀ ਜਾ ਰਹੀ ਹੈ, ਜਿੱਥੇ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਬਾਈਕ ਸਵਾਰ ਦੋ ਨੌਜਵਾਨ ਲੋਹੇ ਦੀ ਗਰਿੱਲ ਚੁੱਕ ਕੇ, ਜਿਸ ਨੂੰ ਕੱਪੜੇ ਨਾਲ ਲਪੇਟਿਆ ਹੋਇਆ ਸੀ, ਆਪਣੇ ਨਾਲ ਲੈ ਚੱਲੇ ਸੀ। ਪਰ ਮੌਕੇ ਤੇ ਕੁਝ ਨੌਜਵਾਨ ਉੱਥੇ ਮੌਜੂਦ ਸੀ, ਜਿਨ੍ਹਾਂ ਨੇ ਆਪਣੇ ਮੋਬਾਈਲ ਤੇ ਇਹ ਵੀਡੀਓ ਕੈਪਚਰ ਕਰ ਲਈ। ਜਦੋਂ ਉਹਨਾਂ ਨੌਜਵਾਨਾਂ ਨੇ ਇਹਨਾਂ ਨਸ਼ੇੜੀ ਮੁੰਡਿਆਂ ਨੂੰ ਪੁੱਛਿਆ ਕਿ ਉਹ ਇਹ ਗਰਿੱਲ ਕਿੱਥੇ ਲੈ ਕੇ ਚੱਲੇ ਨੇ, ਤਾਂ ਉਹ ਡਰ ਦੇ ਮਾਰੇ ਉੱਥੇ ਹੀ ਗਰਿੱਲ ਸੁੱਟ ਕੇ ਫਰਾਰ ਹੋ ਗਏ। ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਕਾਫੀ ਵਾਇਰਲ ਹੋ ਰਹੀ ਹੈ। ਤੁਸੀਂ ਵੀ ਇੱਕ ਵਾਰ ਦੇਖੋ ਪੂਰਾ ਵੀਡੀਓ।
ਮੈਂ ਤਾਂ ਪੁੱਛ ਲੈਣਾ। ਹਾਂਜੀ ਭਾਈ, ਲਾਹ ਲਿਆਂਦਾ ਏ। ਆ ਨਸ਼ੇੜੀ। ਖਲਾ, ਖਲਾ, ਖਲਾ।
ਭਾਈ, ਕਿੱਧਰ ਲੈ ਕੇ ਚੱਲੇ ਜੇ?
ਕਿੱਧਰ ਲੈ ਕੇ ਚੱਲੇ ਭਾਜੀ? ਛੱਡ ਦੋ, ਕੀ ਫਾਇਦਾ ਭਾਜੀ, ਨਸ਼ੇ ਕਰਕੇ ਆ ਚੀਜ਼ਾਂ ਕਰਦੇ ਜੇ। ਆਹ ਦੇਖੋ, ਲੋਹਾ ਪੁੱਟ ਕੇ ਲੈ ਗਏ BRTS ਦਾ। ਆਹ ਹਾਲ ਜੇ ਲੋਕਾਂ ਦਾ।
ਲੋ ਜੀ।
ਕੱਪੜਾ ਪਾ ਕੇ ਖੜਨ ਲੱਗੇ ਕਿ ਪਤਾ ਵੀ ਨਾ ਲੱਗੇ।
ਚਾਦਰ ਤੇ ਛੱਡ ਲੈ ਜਾਂਦੇ ਭਾਈ ਨਾਲ।
ਇਸ ਵਾਰ ਨਸ਼ੇੜੀਆਂ ਨੇ ਤਾਂ ਹੱਦ ਹੀ ਕਰ ਦਿੱਤੀ, BRTS lane ਦੀ ਗਰਿੱਲ ਤੱਕ ਨੂੰ ਨਹੀਂ ਬਖਸ਼ਿਆ।
ਆ ਨਸ਼ੇੜੀ। ਖਲਾ, ਖਲਾ, ਖਲਾ।
ਭਾਈ, ਕਿੱਧਰ ਲੈ ਕੇ ਚੱਲੇ ਜੇ?
ਕਿੱਧਰ ਲੈ ਕੇ ਚੱਲੇ ਭਾਜੀ? ਛੱਡ ਦੋ, ਕੀ ਫਾਇਦਾ ਭਾਜੀ, ਨਸ਼ੇ ਕਰਕੇ ਆ ਚੀਜ਼ਾਂ ਕਰਦੇ ਜੇ। ਆਹ ਦੇਖੋ, ਲੋਹਾ ਪੁੱਟ ਕੇ ਲੈ ਗਏ BRTS ਦਾ। ਆਹ ਹਾਲ ਜੇ ਲੋਕਾਂ ਦਾ।
ਲੋ ਜੀ।
ਕੱਪੜਾ ਪਾ ਕੇ ਖੜਨ ਲੱਗੇ ਕਿ ਪਤਾ ਵੀ ਨਾ ਲੱਗੇ।
ਚਾਦਰ ਤੇ ਛੱਡ ਲੈ ਜਾਂਦੇ ਭਾਈ ਨਾਲ।
ਇਹ ਵੀਡੀਓ amritsar ਦੇ ਪੁਤਲੀ ਘਰ ਚੌਂਕ ਨੇੜੇ ਨਵਪ੍ਰੀਤ ਹਸਪਤਾਲ ਦੇ ਬਾਹਰ ਦੀ ਦੱਸੀ ਜਾ ਰਹੀ ਹੈ, ਜਿੱਥੇ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਬਾਈਕ ਸਵਾਰ ਦੋ ਨੌਜਵਾਨ ਲੋਹੇ ਦੀ ਗਰਿੱਲ ਚੁੱਕ ਕੇ, ਜਿਸ ਨੂੰ ਕੱਪੜੇ ਨਾਲ ਲਪੇਟਿਆ ਹੋਇਆ ਸੀ, ਆਪਣੇ ਨਾਲ ਲੈ ਚੱਲੇ ਸੀ। ਪਰ ਮੌਕੇ ਤੇ ਕੁਝ ਨੌਜਵਾਨ ਉੱਥੇ ਮੌਜੂਦ ਸੀ, ਜਿਨ੍ਹਾਂ ਨੇ ਆਪਣੇ ਮੋਬਾਈਲ ਤੇ ਇਹ ਵੀਡੀਓ ਕੈਪਚਰ ਕਰ ਲਈ। ਜਦੋਂ ਉਹਨਾਂ ਨੌਜਵਾਨਾਂ ਨੇ ਇਹਨਾਂ ਨਸ਼ੇੜੀ ਮੁੰਡਿਆਂ ਨੂੰ ਪੁੱਛਿਆ ਕਿ ਉਹ ਇਹ ਗਰਿੱਲ ਕਿੱਥੇ ਲੈ ਕੇ ਚੱਲੇ ਨੇ, ਤਾਂ ਉਹ ਡਰ ਦੇ ਮਾਰੇ ਉੱਥੇ ਹੀ ਗਰਿੱਲ ਸੁੱਟ ਕੇ ਫਰਾਰ ਹੋ ਗਏ। ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਕਾਫੀ ਵਾਇਰਲ ਹੋ ਰਹੀ ਹੈ। ਤੁਸੀਂ ਵੀ ਇੱਕ ਵਾਰ ਦੇਖੋ ਪੂਰਾ ਵੀਡੀਓ।
ਮੈਂ ਤਾਂ ਪੁੱਛ ਲੈਣਾ। ਹਾਂਜੀ ਭਾਈ, ਲਾਹ ਲਿਆਂਦਾ ਏ।
ਆ ਨਸ਼ੇੜੀ। ਖਲਾ ਖਲਾ ਖਲਾ।
ਪੁੱਛ ਕਿੱਥੇ ਲੈ ਕੇ ਭਾਈ, ਕਿੱਥੇ ਲੈ ਕੇ ਚੱਲੇ ਜੇ?
ਕਿੱਧਰ ਲੈ ਕੇ ਚੱਲੇ ਭਾਜੀ? ਛੱਡ ਦੋ, ਕੀ ਫਾਇਦਾ ਭਾਜੀ, ਨਸ਼ੇ ਕਰਕੇ ਆ ਚੀਜ਼ਾਂ ਕਰਦੇ ਜੇ। ਆਹ ਦੇਖੋ, ਲੋਹਾ ਪੁੱਟ ਕੇ ਲੈ ਗਏ BRTS ਦਾ। ਆਹ ਹਾਲ ਜੇ ਲੋਕਾਂ ਦਾ।
ਆਹ ਲੋ ਜੀ,
ਕੱਪੜਾ ਪਾ ਕੇ ਖੜਨ ਲੱਗੇ ਕਿ ਪਤਾ ਵੀ ਨਾ ਲੱਗੇ।
ਚਾਦਰ ਤੇ ਛੱਡ ਲੈ ਜਾਂਦੇ ਭਾਈ ਨਾਲ।